ਸੰਦੀਪ ਵੀਰੇ, ਇਹਦਾ ਕੀ ਮੁੱਲ ਕਰਦਾ?
ਮੁੱਲ ਤਾਂ ਕਰਦੇ ਆ ਸੰਤਾਲੀ ਹਜ਼ਾਰ ਬਾਈ।
ਹੂੰ।
ਆਪਾਂ ਇਹਨੂੰ ਛਿਆਲੀ ਦੀ ਦੇ ਦਾਂਗੇ, ਪੰਤਾਲੀ ਦੀ ਦੇ ਦਾਂਗੇ। ਉਹ ਕਹਿਣ ਨੂੰ ਤਾਂ ਬਾਈ ਗਾਂ ਦੁੱਧ ਪਾਊਗੀ ਚੌਵੀ ਪੱਚੀ ਕਿਲੋ, ਪਰ ਵੀਹ ਕਿਲੋ ਦੀ ਆਪਣੀ ਗਾਂ ਦੀ ਜ਼ਿੰਮੇਵਾਰੀ।
ਠੀਕ ਆ। ਵੀਹ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਲਾ ਜੀ ਡੇਅਰੀ ਫਾਰਮ ਤੋਂ ਆ। ਪਿੰਡ ਬਾਈ ਦਾ ਦਾਦੂ ਆ ਗਿਆ ਤੇ ਜ਼ਿਲ੍ਹਾ ਆ ਗਿਆ ਦੋਸਤੋ ਸਰਸਾ। ਹਰਿਆਣੇ ਜ਼ਿਲ੍ਹੇ 'ਚ ਬਾਈ ਸੰਦੀਪ ਦੇ ਘਰੇ ਪਹੁੰਚੇ ਆ। ਅੱਜ ਦੀ ਵੀਡੀਓ 'ਚ ਬਾਈ ਜੀ ਸੱਤ ਅੱਠ ਨਗ ਸੇਲ ਵਾਲੇ ਆ। ਕੱਲੇ ਕੱਲੇ ਨਗ ਦੀ ਆਪਾਂ ਬਾਈ ਤੋਂ ਡਿਟੇਲ ਲਵਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾ ਦੂੰ। ਮੋਬਾਈਲ ਨੰਬਰ ਤੁਸੀਂ ਭਰਾ ਦਾ ਨੋਟ ਕਰ ਲਓ, ਆ ਬੋਰਡ ਦੇ ਉੱਪਰ ਹੀ ਚੱਲੀ ਜਾਂਦਾ, ਨੜਿੰਨਵੇਂ ਨੌਂ ਸੌ ਸਤਾਈ ਜ਼ੀਰੋ ਛੱਬੀ ਜ਼ੀਰੋ ਅੱਠ। ਮਾਲਕ ਨਾਲ ਸਾਰੀ ਗੱਲਬਾਤ ਕਰਾਂਗੇ। ਵੀਡੀਓ ਆ ਜਿਹੜੀ ਬਾਈ ਜੀ ਦੋ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਹੋਰ ਬਾਈ ਸੰਦੀਪ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ।
ਨੰਬਰ ਆਪਣਾ ਇੱਕ ਵਾਰੀ ਤੁਸੀਂ ਵੀ ਬੋਲ ਦਿਓ।
ਨੜਿੰਨਵੇਂ ਨੌਂ ਸਤਾਈ ਜ਼ੀਰੋ ਛੱਬੀ ਜ਼ੀਰੋ ਅੱਠ ਵੀਰੇ।
ਠੀਕ ਆ, ਵੀਡੀਓ ਦੇ ਹੇਠਾਂ ਭਰਾ ਦਾ ਵੀਰੇ ਨੰਬਰ ਚੱਲੀ ਜਾਂਦਾ। ਸੱਤ ਨਗ ਸੇਲ ਵਾਲੇ ਆ ਗਏ, ਸੱਤ ਨਗ ਬਾਈ ਕੋਲੇ ਸੇਲ ਵਾਲੇ।
ਹਾਂਜੀ ਹਾਂਜੀ ਬਾਈ।
ਆਪਣੇ ਬਾਈ ਰੂਟੀਨ ਦੇ ਕੰਮ ਆ ਵਪਾਰ ਦਾ ਹਨਾ, ਵੀ ਆਪਣੇ ਕੋਲੇ ਪਸ਼ੂ ਗਾਵਾਂ ਆਉਂਦੀਆਂ ਹੀ ਰਹਿੰਦੀਆਂ, ਗਾਂਆਂ ਤੇ ਜ਼ਿਆਦਾ ਕੰਮ ਆ, ਗਾਵਾਂ ਤੇ ਬਾਈ ਦਾ ਕੰਮ ਆ।
ਹਾਂ, ਰੂਟੀਨ ਦਾ ਕੰਮ ਆ ਬਾਈ, ਆਉਂਦੀਆਂ ਹੀ ਰਹਿੰਦੀਆਂ ਬਾਈ। ਕੱਲੀ ਗਾਈਆਂ ਗਾਈਆਂ ਦਾ ਕੰਮ ਆ ਵੀਰੇ।
ਤੋਕੜਾਂ ਗੱਭਣਾਂ ਮਿਲ ਜਾਂਦਾ, ਤਾਜ਼ੀਆਂ ਤਾਂ ਹਰ ਟਾਈਮ ਖੜੀਆਂ ਰਹਿੰਦੀਆਂ। ਆ ਜਾ ਬਾਈ, ਜ਼ਿਆਦਾ ਲੰਮੀ ਨਹੀਂ ਵੀਡੀਓ ਕਰਦੇ, ਇਹ ਤੋਂ ਸ਼ੁਰੂ ਕਰ ਲੈਨੇ ਆ। ਇਹ ਦੋਸਤਾ ਕਿੰਨਵਾਂ ਸੂਆ ਤੇਰੇ ਕੋਲੇ ਸੂਈ ਹੋਈ ਆ?
ਇਹ ਪਹਿਲਣਾ ਬਾਈ, ਅੱਜ ਹੀ ਸੂਈ ਐ, ਤੜਕੇ ਵੱਛੀ ਦਸ ਗਿਆਰਾਂ ਵਜੇ ਸੂਈ ਐ, ਬੌਲੇ ਤੋਂ ਖਾਲੀ ਕਰਤੀ ਵੱਛੀ ਬਾਈ, ਚਾਰ ਦੰਦ ਐ, ਮਗਰ ਇਹਦੇ ਵੱਛੀ ਆ।
ਅੱਛਾ, ਠੀਕ ਹੈ ਜੀ। ਹੂੰ, ਪਹਿਲਾ ਸੂਆ ਸੂਈ ਆ।
ਹਾਂ ਹਾਂ ਵੀਰੇ, ਹਾਂ
ਪਿੱਛੇ ਆ ਦੇਖ ਲਓ ਦੋਸਤੋ, ਬਹੁਤ ਸੋਹਣੀ ਵੱਛੀ ਆ ਗਈ। ਤੇ ਅੱਜ ਬਾਈ ਕਹਿੰਦਾ ਸਵੇਰੇ ਸੂਈ ਆ, ਬੌਲੇ ਤੋਂ ਖਾਲੀ ਕਰੀ। ਕਿੰਨਾ ਕੁ ਬੌਲਾ ਦਿੱਤਾ ਪਹਿਲਾਂ ਨੇ ਇੱਕ ਡੰਗ ਦਾ?
ਹਾਂ। ਇਹਨੇ ਬਾਈ ਅੱਜ ਤੜਕੇ ਐਵੇਂ ਗੱਪ ਮਰਵਾਉਣਾ ਕਿੰਨੇ ਮਰਾ ਲਓ, ਛੇ ਕਿਲੋ ਬੋਲਾ ਕੱਢਿਆ।
ਛੇ ਕਿਲੋ ਦਿੱਤਾ।
ਹਾਂ ਹਾਂ ਹਾਂ।
ਵੀ ਚੱਲ ਜਿੱਦੇ ਨੂੰ ਪੀਕ ਤੇ ਆਊ, ਦੁੱਧ ਤੇ ਆਊਗੀ ਪੰਦਰਾਂ ਸੋਲਾਂ ਤਾਂ ਦਊਗੀ ਹੈ।
ਨਹੀਂ ਨਹੀਂ ਬਾਈ, ਵੀਹ ਦੇ ਵੀਹ ਦੇ ਤੇ ਪੰਦਰਾਂ ਦੇ ਵਿੱਚ ਵਿੱਚ ਸਤਾਰਾਂ ਅਠਾਰਾਂ ਵੀਹ ਚ ਆਰਾਮ ਨਾਲ ਚੱਲੀ ਉਹ, ਕਿਉਂਕਿ ਗਰਮੀ ਹੈ, ਜੇ ਠੰਡ ਹੁੰਦੀ ਫਿਰ ਜ਼ਿਆਦਾ ਕੱਢ ਦਿੰਦੀ।
ਹਾਂ, ਪੰਦਰਾਂ ਤੋਂ ਵੀ ਪੰਦਰਾਂ ਤੋਂ ਉੱਤੇ ਉੱਤੇ ਚੱਲੂਗੀ, ਸਤਾਰਾਂ ਦੇ ਦੇ, ਅਠਾਰਾਂ ਦੇ ਦੇ।
ਉੱਤੇ ਉੱਤੇ ਚੱਲਣਾ ਬਾਈ ਇਹਨੇ, ਬਾਕੀ ਅਗਲੇ ਦੀ ਸੇਵਾ ਤੇ ਹੈ ਬਾਈ ਯਾਰ।
ਹਾਂ, ਬਾਕੀ ਅਗਲੇ ਦੀ ਸੇਵਾ ਤੇ ਅਗਲੇ ਦਾ ਘਰ ਮੰਨਣ ਤੇ ਹਨਾ, ਕਹੇ ਜੀ ਅਗਲਾ ਖਾਲ ਖਰਾਕ ਪਾਊਗਾ।
ਹਾਂ ਬਾਈ,
ਤੋਰ ਲਾ ਵੀਰੇ ਇੱਧਰ ਨੂੰ, ਲੰਮੀ ਲੈ ਜਾ ਇਹਨੂੰ ਤੇ ਤੋਰ ਕੇ ਤੁਹਾਨੂੰ ਮੈਂ ਕੱਲਾ ਕੱਲਾ ਨਗ ਦੋਸਤੋ ਦਿਖਾਏ ਜਾਊਂ। ਮੁੱਲ ਆ ਜਿਹੜਾ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰੀ ਜਾਵਾਂਗੇ। ਆਹ ਦੇਖੋ ਦੋਸਤੋ, ਤੁਸੀਂ ਵੱਛੀ ਦਾ ਪ੍ਰਿੰਟ ਦੇਖੋ, ਜਮਾ ਇੱਕ ਤੋਹਫਾ ਜਿਹਨੂੰ ਕਹਿ ਦਈਏ। ਪਹਿਲੀ ਵੀਡੀਓ ਆ ਜਿਹੜੇ ਸਰਸੇ 'ਚ ਦੋਸਤੋ ਤੇ ਪਿੰਡ ਬਾਈ ਦਾ ਦਾਦੂ। ਆਹ ਦੇਖੋ ਬਾਈ ਜੀ, ਚੈੱਕ ਕਰ ਲਓ। ਜਿਹੜੇ ਬਾਈ ਨੂੰ ਕੋਈ ਵੀ ਨਗ ਪਸੰਦ ਆਉਂਦਾ ਕੋਲੇ ਆ ਜਾਓ ਤੇ ਆਪਦੀ ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਹੁੰਦਾ, ਕਿਉਂਕਿ ਆਪਾਂ ਵੀਰੇ ਪੈਸੇ ਖਰਚਣੇ ਹੁੰਦੇ ਆ। ਤੇ ਆਹ ਤੁਸੀਂ ਬਾਈ ਦਾ ਪਹਿਲੇ ਨੰਬਰ ਵਾਲਾ ਤੋਹਫਾ ਦੇਖੋ। ਕੋਈ ਨਾ ਲਿਆ ਬਾਈ, ਬੰਨ ਲਾ। ਤੇ ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਵੀਰੇ, ਮੇਰਾ ਨੰਬਰ ਨੋਟ ਕਰ ਲਓ, ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਸੰਦੀਪ ਵੀਰੇ, ਕੀ ਭਾਅ ਕਰਦਾ? ਜਾਇਜ਼ ਜੇ ਭਾਅ ਕਰੀ ਜਾਈ, ਛੋਟ ਛੱਪਾ ਜਾਂ ਮਾੜਾ ਮੋਟਾ ਜਿਹੜਾ ਤੂੰ ਕਰੇਗਾ।
ਵੱਡੇ ਵੱਡੇ ਭਾਈ ਮੁੱਲ ਕਰਾਉਣਾ ਕਿੰਨਾ ਮਰਜ਼ੀ ਕਰਾ ਲਓ, ਮੁੱਲ ਕਰਦੇ ਆ ਬੱਸੀ ਦਾ ਅੱਸੀ ਹਜ਼ਾਰ, ਠੀਕ ਹੈ।
ਠੀਕ ਹੈ। ਅੱਛਾ,
ਬੱਚੀ ਆਪਾਂ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ ਬਾਈ,
ਮੁੱਲ ਦੋਸਤੋ ਅੱਸੀ ਹਜ਼ਾਰ ਇੱਕ ਨੰਬਰ ਵਾਲੀ ਦਾ, ਬਾਈ ਕਹਿੰਦਾ ਛਿਹੱਤਰ ਦੀ ਦੇ ਦਾਂਗੇ।
ਹਾਂ ਬਾਈ, ਹਾਂ ਸੀਲ ਠੰਡੀ ਆ, ਕੋਈ ਚੱਕਰ ਨਹੀਂ ਬਾਈ।
ਇਹਦੇ ਚੋਂ ਵੀ ਕੋਈ ਗੁੰਜਾਇਸ਼ ਹੈਗੀ ਆ ਮਾੜੀ ਮੋਟੀ ਮੌਕੇ ਤੇ?
ਹਾਂ, ਇਹਦੇ ਚੋਂ ਬਾਈ ਮਾਨ ਤਾਨ ਹੋ ਜੂ ਵੱਡੇ ਭਾਈ।
ਹੈ, ਠੀਕ ਆ, ਛਿਹੱਤਰ ਹਜ਼ਾਰ ਚੋਂ ਮਾਨਤਾਨ ਮੌਕੇ ਤੇ ਹੋ ਜੂ।
ਹਾਂ ਹਾਂ, ਮਗਰ ਬੱਚੀ ਆ ਬਾਈ।
ਠੀਕ ਆ ਵੀਰੇ, ਬੱਚੀ ਵੀ ਦੋਸਤੋ ਨਾਲ ਹੀ ਹਨਾ,
ਹਾਂ ਹਾਂ, ਇਹ ਵੀ ਐਸ ਦੇ ਸੀਮਨ ਦੀ ਆ ਬਾਈ।
ਇਹ ਵੀ ਇਸ ਦੇ ਬਾਈ ਕਹਿੰਦਾ ਸੀਮਨ ਦੀ ਆ, ਕਨਫਰਮ ਆਪਾਂ ਨੂੰ ਪੂਰਾ ਹੈ ਨਹੀਂ ਵੀ ਕਿਹੜੇ ਦੀ ਆ ਹਨਾ।
ਹਾਂ ਹਾਂ ਹਾਂ, ਐ ਨਹੀਂ ਬਾਈ, ਆਪਣੇ ਕੋਲ ਤਾਂ ਕੱਲ ਆਈ ਆ ਬਾਈ।
ਨੰਬਰ ਦੋ ਤੇ ਆ ਜਾ ਬਾਈ, ਇਹ ਕਿਹੜੀ ਬਰੀਡ ਚ ਪੈਂਦੀ ਹੈ ਤੇਰੀ ਬੱਚੀ?
ਇਹ ਬਾਈ ਜਰਸੀ ਪੈਂਦੀ ਆ, ਸਾਹੀਵਾਲ ਦੇ ਵਿੱਚ ਜਰਸੀ ਦਾ ਟੀਕਾ ਲੱਗਿਆ ਹੋਇਆ।
ਹਾਂ, ਸਾਹੀਵਾਲ ਤੇ ਜਰਸੀ ਕ੍ਰਾਸ ਚ ਆ ਗਈ।
ਹਾਂ, ਕ੍ਰਾਸ ਚ ਪੈਂਦੀ ਆ ਬਾਈ।
ਠੀਕ ਆ, ਤੇ ਇਹਦੇ ਪਿੱਛੇ ਵੀ ਬੱਚੀ ਆ ਹਨਾ।
ਇਹਦੇ ਪਿੱਛੇ ਬੱਚੀ ਆ ਬਾਈ।
ਸੂਆ ਇਹ ਕਿੰਨਵਾਂ ਵੀਰੇ?
ਇਹ ਦੂਜਾ ਸੂਆ ਬਾਈ।
ਠੀਕ ਆ, ਦੂਸਰਾ ਸੂਆ ਗਈ।
ਹਾਂ ਬਾਈ,
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਬਾਈ ਅੱਜ ਤੀਜਾ ਦਿਨ ਆ ਬਾਈ ਇਹਨੂੰ ਸੂਈ ਨੂੰ।
ਠੀਕ ਆ, ਤੀਸਰਾ ਦਿਨ ਆ। ਤੇ ਕਿੰਨਾ ਕੁ ਬੋਲੇ ਬੁਲੇ ਤੋਂ ਸਾਫ਼ ਕਰੀ?
ਪੰਦਰਾਂ ਸੋਲਾਂ ਕਿਲੋ ਤੇ ਚੱਲੀ ਜਾਂਦੀ ਆ ਬਾਈ ਅੱਜ।
ਪੰਦਰਾਂ ਸੋਲਾਂ ਤੋਂ ਅੱਜ ਚੱਲੀ ਜਾਂਦੀ ਆ, ਤੀਜੇ ਚੌਥੇ ਦਿਨ ਦੀ ਸੂਈ ਹਨਾ।
ਹਾਂ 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 ਹਾਂ, ਉਹ ਕਹਿਣ ਨੂੰ ਤਾਂ ਬਾਈ ਗਾਂ ਦੁੱਧ ਪਾਊਗੀ ਚੌਵੀ ਪੱਚੀ ਕਿਲੋ, ਪਰ ਵੀਹ ਕਿਲੋ ਦੀ ਆਪਣੀ ਗਾਂ ਦੀ ਜ਼ਿੰਮੇਵਾਰੀ।
ਠੀਕ ਆ, ਵੀਹ ਕਿਲੋ ਦੀ ਤੂੰ ਜ਼ਿੰਮੇਵਾਰੀ ਤੇ ਘਰੋਂ ਖਿਲਾ ਦੇਗਾ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਜੇ ਕਿਸੇ ਨੇ ਜਾ ਕੇ ਆਪਦਾ ਦੁੱਧ ਤੇ ਲਾਉਣੀ ਆ, ਅਠਾਰਾਂ ਵੀਹ ਕਿਲੋ ਵਾਲੀ ਕੋਈ ਬਾਈ ਗਾਂ ਲੱਭਦਾ ਫਿਰਦਾ, ਕ੍ਰਾਸ ਚ ਹੈਗੀ ਆ, ਸਿੰਘ ਹੈਗੇ ਆ ਜ਼ਰੂਰ ਮਾਮੂਲੀ ਜੇ, ਕੋਈ ਮਾਰ ਮੂਰ ਦਾ ਕੰਮ ਤਾਂ ਹੈ ਨਹੀਂ ਨਾ।
ਨਹੀਂ, ਇਹ ਕੋਈ ਵੱਡੀ ਮਤਲਬ ਠੰਡੀ ਠੁੰਡੀ ਵਾਲੀ ਆ ਬਾਈ।
ਠੀਕ ਹੈ, ਲੈ ਜਾ ਵੀਰੇ ਖਾਲਸਾ, ਤੋਰ ਲੈ ਇਹਨੂੰ।
ਹਾਂ,
ਆਹ ਦੇਖੋ ਦੋਸਤੋ, ਆਪਣਾ ਫਰਜ਼ ਹੁੰਦਾ ਵੀਰੇ ਤੁਹਾਨੂੰ ਪਸ਼ੂ ਤੋਰ ਕੇ ਦਿਖਾਉਣਾ, ਤੇ ਤੁਸੀਂ ਦੇਖਣੀ ਵੀਡੀਓ, ਸੋਚ ਸਮਝ ਕੇ ਆਪਦਾ ਸੌਦਾ ਕਰ ਲੈਣਾ, ਬਾਈ ਦੇ ਕੋਲੇ ਆ ਜਾਣਾ। ਤੇ ਚੰਗੇ ਤੋਂ ਚੰਗੇ ਨਗ ਬਾਈ ਕਹਿੰਦਾ ਆਪਣੇ ਕੋਲੇ ਆਉਂਦੇ ਹੀ ਰਹਿੰਦੇ ਆ। ਬਾਕੀ ਤੁਸੀਂ ਗਾਂ ਦਾ ਲੇਵਾ ਲੂਵਾ ਦੇਖੋ, ਐ ਕਰਮਾਂ ਵਾਲੀ ਨਾ ਪੀੜੀ ਦੇ ਪਾਵੇ ਵਾਂਗੂ ਥਣ ਲਈ ਫਿਰਦੀ ਆ ਕੱਲਾ ਕੱਲਾ, ਐ ਨੇ ਵੀ ਜੁੜੇ ਜੇ ਪਏ ਹੋਣਗੇ। ਲੇਵਾ ਦੇਖੋ ਦੋਸਤੋ, ਤੇ ਮੁੱਲ ਇਹਦਾ ਵੀ ਬਾਈ ਤੋਂ ਕਰਾ ਦੇਣਾ। ਆਹ ਦੇਖੋ, ਦੋਵੇਂ ਸਾਈਡਾਂ ਤੋਂ ਦਿਖਾਉ ਤੁਹਾਨੂੰ। ਵੀਡੀਓ ਦੇਖ ਕੇ ਤੁਸੀਂ ਐਂ ਕਹੋਗੇ ਬਸ ਬਈ ਸਾਡੇ ਗਾਂ ਫਿੱਟ ਹੈ। ਹਾਂ, ਇਹਦਾ ਬਾਈ ਸੰਦੀਪ ਕੀ ਭਾਅ ਕਰਦਾ?
ਮੁੱਲ ਦਾ ਬਾਈ ਕਰਦੇ ਆ ਅਠਾਹਠ ਹਜ਼ਾਰ, ਇਹ ਪੈਂਹਠ ਦੀ ਆਪਾਂ ਦੇਣੀ ਆ ਬਾਈ।
ਹੂੰ, ਠੀਕ ਆ, ਅਠਾਹਠ ਹਜ਼ਾਰ ਨੰਬਰ ਦੋ ਤੇ ਇਹਦਾ ਮੁੱਲ ਆ, ਪੈਂਹਠ ਦੀ ਬਾਈ ਕਹਿੰਦਾ ਪਏ।
ਹਾਂ ਹਾਂ, ਇੱਕ ਹੋਰ ਆ ਵੀਰੇ, ਆਪਣੇ ਕੋਲ ਹਰਿਆਣੇ ਚੋਂ ਮਾਲ ਆਉਂਦਾ ਹੈ, ਪਿਓਰ ਹਰਿਆਣੇ ਦੀ ਗਾਂ ਇਹ ਆਪਣੇ ਕੋਲ ਅੱਜ ਸੁਬਾਹ ਤੜਕੀ ਆਈ।
ਠੀਕ ਆ ਜੀ, ਠੀਕ ਹੈ, ਠੀਕ ਆ ਜੀ, ਠੀਕ ਆ।
ਹਾਂ, ਹਰਿਆਣੇ 'ਚ ਥੋੜਾ ਜਿਹਾ ਸਾਡੇ ਸਿੰਘ ਹੁੰਦਾ ਹੈਗਾ।
ਆ ਜਾ ਵੀਰੇ, ਅੱਗੇ ਆ ਜਾ। ਹਾਂ ਹਾਂ, ਵੀਡੀਓ ਫਿਰ ਐ ਨਾ ਆਪਾਂ ਜਾਂ ਬਾਹਲੀ ਲੰਮੀ ਬਣਾ ਦੀ ਤਾਂ ਅਗਲਾ ਵੀ ਟਾਈਮ ਉਹ ਨਹੀਂ ਕਰਦੇ।
ਹਾਂ,
ਨੰਬਰ ਤਿੰਨ ਤੇ ਆ ਜਾ ਵੀਰੇ। ਇਹ ਕਿੰਨਵੇਂ ਸੂਏ ਸੂਈ ਆ?
ਇਹ ਬਾਈ ਦੂਜਾ ਸੂਆ ਹੈ।
ਦੂਜਾ ਸੂਆ ਸੂਈ ਹੋਈ ਆ।
ਹਾਂ ਬਾਈ, ਇਹ ਬਾਈ ਹੋ ਗਿਆ ਅੱਠ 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 ਨੌ ਦਿਨ ਹੋ ਗਏ ਬਾਈ, ਅੱਠ ਤੋਂ ਨੌ ਦਿਨਾਂ ਦੀ ਸੂਈ ਹੋਈ ਆ ਬਾਈ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਜੀ? ਅੱਠ ਨੌ ਦਿਨ ਸੂਈ ਨੂੰ ਹੋ ਗਏ। ਠੀਕ ਆ, ਬੱਚਾ ਕੀ ਇਹਦੇ ਪਿੱਛੇ?
ਇਹਦੇ ਮਗਰ ਬੱਚਾ ਬਾਈ।
ਇਹਦੇ ਮਗਰ ਬੱਚਾ ਆ ਗਿਆ ਦੋਸਤੋ। ਅੱਠ ਨੌ ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਦੁੱਧ ਕਿੰਨਾ ਕੁ ਵੀਰੇ ਦੇ ਥੱਲੇ ਤਿਆਰ ਆ?
ਇਹਦੇ ਥੱਲੇ ਬਾਈ ਗਿਆਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਹੈ।
ਹੂੰ,
ਚੌਦਾਂ ਕੱਢਦੇ, ਤੇਰਾਂ ਕੱਢਦੇ, ਇੰਨਾ ਦੁੱਧ ਕੱਢ ਦੂਗੀ। ਗੱਪ ਮਰਵਾਉਣਾ ਬਾਈ, ਕਿੰਨੀ ਮਰਵਾਉਣਾ, ਉਹਦਾ ਗੱਲ ਦਾ ਕੀ ਫਾਇਦਾ ਹਨਾ।
ਹਾਂ ਠੀਕ ਆ ਵੀਰੇ, ਵੀ ਹੁਣ ਮੌਕੇ ਤੇ ਗਿਆਰਾਂ ਕਿਲੋ ਹੈਗਾ ਹਨਾ।
ਹਾਂ ਬਾਈ, ਹਾਂ, ਦਸ ਤੋਂ ਗਿਆਰਾਂ ਕਿਲੋ ਤਿਆਰ ਆ ਬਾਈ ਇਹ।
ਠੀਕ ਆ, ਇਹਨੂੰ ਵੀ ਦੇ ਲਓ ਖਾਲਸਾ ਜੀ ਗੇੜਾ ਇੱਧਰ ਦਵਾ ਲਓ। ਆਹ ਦੇਖੋ ਦੋਸਤੋ ਵੀਰੇ, ਕੋਈ ਨਾ, ਇਹ ਵੀ ਕ੍ਰਾਸ ਚ ਆ ਗਈ ਹਨਾ ਵੀਰੇ।
ਹਾਂ ਬਾਈ, ਕ੍ਰਾਸ ਚ ਕ੍ਰਾਸ ਚ।
ਹੂੰ, ਕੋਈ ਜਾਇਜ਼ ਜਿਹਾ ਭਾਅ ਲਾਉਣਾ ਚਾਹੁੰਦਾ ਦੋਸਤੋ ਹਨਾ, ਕੜਾਪਾ ਕੱਢਣਾ, ਦਸ ਗਿਆਰਾਂ ਕਿਲੋ ਵਾਲੀ ਤੁਹਾਨੂੰ ਚਾਹੀਦੀ ਆ ਤਾਂ ਆਹ ਵੀ ਤੁਸੀਂ ਫਿੱਟ ਕਰ ਲਓ। ਨੰਬਰ ਤਿੰਨ ਤੇ ਆ ਗਈ, ਸੂਆ ਦੂਸਰਾ ਸੂਈ ਆ, ਪਿੱਛੇ ਇਹਦੇ ਬੱਚੀ ਆ ਗਈ।
ਦੁੱਧ ਪੰਦਰਾਂ ਕਿਲੋ ਪਾ ਦੂ ਵੀਰੇ।
ਹਾਂ ਠੀਕ ਆ ਵੀਰੇ, ਠੀਕ ਆ।
ਹਾਂ
ਹੁਣ ਆਪਾਂ ਜਿਹੜਾ ਤਿਆਰ ਆ ਨਾ ਫਿਰ ਉਹਦੇ ਹਿਸਾਬ ਨਾਲ ਹਨਾ।
ਹਾਂ, ਜਿਹੜੀ ਗੱਲ ਅੱਜ ਅੱਜ ਦੀ ਟਾਈਮ ਆ ਤਾਂ ਹਫਤੇ ਨੂੰ ਇਹੀ ਬੱਚੀ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂ।
ਹਾਂ, ਅੱਜ ਦੀ ਘੜੀ ਜਿਹੜਾ। ਠੀਕ ਆ ਜੀ, ਠੀਕ ਆ। ਤੇ ਇਹਦਾ ਸੰਦੀਪ ਬਾਈ ਕੀ ਮੁੱਲ ਕਰਦਾ?
ਇਹਦਾ ਮੁੱਲ ਕਰਾਉਣਾ ਪੰਤਾਲੀ ਹਜ਼ਾਰ ਆ ਵੱਡੇ ਭਾਈ।
ਠੀਕ ਆ।
ਹਾਂ, ਇਹਦੇ ਵਿੱਚੋਂ ਮਾਣ ਤਾਣ ਹੋ ਜੂਗਾ ਆਏ ਬੰਦੇ ਦਾ ਹਨਾ।
ਹੂੰ ਹਾਂ,
ਆਪਾਂ ਤਾਂ ਇਹ ਕਹਿੰਦੇ ਆ ਵੀ ਘਰੇ ਆਓ, ਦੋ ਡੰਗ ਚੋ, ਤਿੰਨ ਡੰਗ ਚੋ, ਘਰੇ ਆ ਕੇ ਮਾਲ ਲਓ, ਕਿਸੇ ਤੋਂ ਵੀ ਲਓ।
ਸਹੀ ਆ ਵੀਰੇ, ਸਹੀ ਆ। ਹਾਂ, ਵੀ ਆਪਦੀ ਤਸੱਲੀ ਕਰਨਾ ਹੱਕ ਆ ਯਾਰ ਹਨਾ।
ਹਾਂ, ਤਸੱਲੀ ਕਰਕੇ ਦਾ ਹੱਕ ਬਣਦਾ ਬਾਈ, ਅਗਲਾ ਪੈਸੇ ਲਾਉਂਦਾ।
ਠੀਕ ਆ। ਨੰਬਰ ਚਾਰ ਤੇ ਆ ਜਾ ਵੀਰੇ। ਇਹ ਕਿੰਨਵੇਂ ਸੂਏ ਆ, ਕਿਹੜੀ ਉਸ ਚ ਪੈਂਦੀ ਆ?
ਇਹ ਪਹਿਲਣਾ ਬਾਈ ਏਅਰ ਸ਼ੇਰ ਆ ਵੀਰੇ,
ਐਰ ਸ਼ਹਿਰ ਕ੍ਰਾਸ ਆ ਕਿ ਪਿਓਰ ਚ ਆ ਗਈ?
ਨਹੀਂ ਕ੍ਰਾਸ ਚ ਪੈਂਦੀ ਆ ਵੀਰੇ।
ਠੀਕ, ਕ੍ਰਾਸ ਚ ਆ ਗਈ, ਐਰ ਸ਼ਹਿਰ ਹੈਗੀ ਆ। ਪਿੱਛੇ ਇਹਦੇ ਬੱਚਾ,
ਬੱਚਾ ਵੀਰੇ, ਬੱਚਾ ਇਹਦੇ ਵੀ ਬੱਚਾ ਬਾਈ।
ਪਿੱਛੇ ਇਹਦੇ ਵੀਰੇ ਬੱਚਾ ਆ ਗਿਆ। ਇਹ ਕਿੰਨਵਾਂ ਸੂਆ? ਪਹਿਲਣ, ਪਹਿਲਣ ਬੱਚੀ ਆ ਦੋਸਤੋ।
ਪਹਿਲਣਾ ਬਾਈ, ਪਹਿਲਣ।
ਕੱਦ ਦੀ ਆ ਗਈ ਮੀਡੀਅਮ, ਨਾਰਮਲ ਹਾਈਟ ਚ ਆ ਗਈ। ਇਹ ਲਿਆਓ ਖਾਲਸਾ ਜੀ, ਇੱਧਰ ਨੂੰ ਲਿਆਓ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਜੀ?
ਇਹ ਬਾਈ ਅੱਜ ਛੇਵਾਂ ਦਿਨ ਇਹਨੂੰ।
ਅੱਛਾ, ਇਹਨੂੰ ਆ ਗਿਆ ਛੇਵਾਂ, ਵੀ ਹਫਤੇ ਦੀ ਸੂਈ ਆ।
ਹਾਂ,
ਦੁੱਧ ਇਹਦੇ ਥੱਲੇ ਵੀਰੇ ਕਿੰਨਾ ਕੁ ਤਿਆਰ ਆ ਹੁਣ ਮੌਕੇ ਤੇ?
ਇਹਦੇ ਥੱਲੇ ਬਾਈ ਗਿਆਰਾਂ ਕਿਲੋ ਦੁੱਧ ਤਿਆਰ ਆ ਅੱਜ ਦੀ ਘੜੀ।
ਦਸ ਗਿਆਰਾਂ ਕਿਲੋ ਇਹਦੇ ਥੱਲੇ ਵੀ ਦੁੱਧ ਤਿਆਰ ਆ।
ਹਾਂ ਹਾਂ ਬਾਈ,
ਆ ਤੁਸੀਂ ਬਈ ਯਾਰ ਸ਼ਹਿਰ 'ਚ ਦੇਖ ਲਓ, ਛੋਟੇ ਕੱਦ ਦੀ, ਛੋਟੇ ਥੋੜੇ ਜਿਹੇ ਖਰਚੇ ਵਾਲੀ, ਹਰਾ ਚਾਰਾ ਜੇ ਕਿਸੇ ਮੌਕੇ ਹੁਣ ਬਾਈ ਘੱਟ ਆ, ਇੱਕ ਟੋਕਰਾ ਸੰਨੀਦਾਰ ਲਾ ਲਓ ਤੇ ਤੁਹਾਡੇ ਘਰੇ ਦੁੱਧ ਨਹੀਂ ਮੁੱਕਣ ਦਿੰਦੀ ਕਰਮ ਵਾਲੀ। ਮੈਸੀ ਟਰੈਕਟਰ ਆ ਗਿਆ ਇਹ ਹੈਂ।
ਦੁੱਧ ਬਹੁਤ ਸੰਘਣਾ ਬਾਈ, ਮੱਝ ਵਰਗਾ ਦੁੱਧ ਹੈ ਇਹਦਾ।
ਠੀਕ ਆ ਵੀਰੇ, ਠੀਕ ਆ।
ਹਾਂ ਬਾਈ,
ਆਹ ਦੇਖੋ ਬਾਈ, ਇਹ ਡੀ ਆਈ ਗਾਂ ਕਹਿ ਦਾਂਗੇ ਇਹਨੂੰ ਆਪਾਂ, ਤੇ ਮੁੱਲ ਵੀ ਉਹੋ ਜਿਹੇ ਹਿਸਾਬ ਨਾਲ ਵੀਰੇ, ਪਸ਼ੂ ਦੇ ਹਿਸਾਬ ਨਾਲ ਮੁੱਲ ਹੁੰਦਾ। ਸੰਦੀਪ ਵੀਰੇ, ਇਹਦਾ ਕੀ ਮੁੱਲ ਕਰਦਾ?
ਮੁੱਲ ਤਾਂ ਕਰਦੇ ਆ ਸੰਤਾਲੀ ਹਜ਼ਾਰ ਬਾਈ, ਆਪਾਂ ਇਹਨੂੰ ਛਿਆਲੀ ਦੀ ਦੇ ਦਾਂਗੇ, ਪੰਤਾਲੀ ਦੀ ਦੇ ਦਾਂਗੇ, ਇੱਥੇ ਆਪਣਾ ਸੌਦਾ ਹੋ ਜੂ ਬਾਈ।
ਹੂੰ ਠੀਕ ਆ,
ਹਾਂ, ਦੋ ਹਜ਼ਾਰ ਬੰਦੇ ਆਏ ਦਾ ਮਾਣ ਕਰ ਦਾਂਗੇ ਆਪਾਂ ਇਹਦੇ ਚ।
ਠੀਕ ਆ, ਠੀਕ ਆ।
ਹਾਂ ਬਾਈ, ਹਾਂ ਹਾਂ,
ਪੰਤਾਲੀ ਛਿਆਲੀ ਦੇ ਵਿੱਚ ਵਿੱਚ ਬਾਈ ਕਹਿੰਦਾ ਇਹਦਾ ਸੌਦਾ ਆਪਾਂ ਕਰਾਂਗੇ। ਐਰ ਸ਼ਹਿਰ ਚ ਪੈਂਦੀ ਹੈਗੀ, ਦਸ ਗਿਆਰਾਂ ਕਿਲੋ ਮੌਕੇ ਤੇ ਬਾਈ ਕਹਿੰਦਾ ਦੁੱਧ ਤਿਆਰ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਪਾ ਦੋ ਬਾਈ, ਅੱਜ ਦੀ ਘੜੀ ਚੋਣ ਚ ਆਉਂਦਾ ਦਸ ਤੋਂ ਗਿਆਰਾਂ ਕਿਲੋ ਦੁੱਧ ਇਹਦੇ।
ਠੀਕ ਆ, ਠੀਕ ਆ।
ਹਾਂ ਹਾਂ ਹਾਂ, ਛੇਵਾਂ ਦਿਨ ਹੀ ਹੈ ਬਾਈ ਇਸ ਨੂੰ, ਛੇ ਤੋਂ ਸੱਤ।
ਵੀ ਹਫਤੇ ਦੀ ਸੂਈ ਆ ਹਜੇ, ਫਿਰ ਹੌਲੀ ਹਾਂ ਹੌਲੀ ਹੌਲੀ ਪਸ਼ੂ ਪੀਕ ਤੇ ਆਉਂਦਾ ਹਨਾ।
ਹਾਂ, ਪੀਕ ਤੇ ਤਾਂ ਕਰਦੇ ਆ ਬਾਈ ਛਿਆਲੀ ਸੰਤਾਲੀ ਹਜ਼ਾਰ, ਆਪਾਂ ਪੰਤਾਲੀ ਦੇ ਦਿਆਂ।
ਹੂੰ ਠੀਕ ਆ ਜੀ, ਠੀਕ ਆ। ਆ ਜਾ ਜੀ, ਉਧਰ ਆ ਜਾ। ਹੁਣ ਦੋ ਤੁਹਾਨੂੰ ਬੱਚੀਆਂ ਹੀ ਫਰਾਂ ਦਿਖਾ ਦੂੰਗਾ ਦੋਸਤੋ, ਤੇ ਉਹ ਤੋਂ ਪਹਿਲਾਂ ਤੁਹਾਨੂੰ ਆ ਕਿੰਨੇ ਟਾਈਮ ਦੀ ਹੈ ਬਾਈ ਗੱਭਣ ਇਹ?
ਇਹ ਬਾਈ ਨੌਵਾਂ ਮਹੀਨਾ ਲੱਗ ਗਿਆ ਇਹਨੂੰ, ਅੱਠ ਮਹੀਨਿਆਂ ਦੀ ਪੂਰੀ ਗੱਭਣ ਹੋ ਗਈ, ਇੱਕ ਮਹੀਨਾ ਬਾਕੀ ਹੈ ਇਹਦਾ।
ਠੀਕ ਆ ਜੀ, ਅੱਠ।
ਹਾਂ, ਬੱਚੀ ਨੇ ਦੁੱਧ ਪਾਇਆ ਸੋਲਾਂ ਕਿਲੋ ਪਹਿਲਣ ਨੇ ਦੂਜੇ ਵਾਸਤੇ।
ਠੀਕ ਆ, ਦੂਜੇ ਸੂਏ ਵਾਸਤੇ ਅੱਜ ਇਹਦੇ ਮਹੀਨਾ ਰਹਿ ਗਿਆ ਸੂਣ ਦਾ।
ਹਾਂ, ਇੱਕ ਮਹੀਨਾ ਰਹਿ ਗਿਆ ਵੀਰੇ ਇਹਦਾ।
ਠੀਕ ਆ ਬਈ, ਠੀਕ ਆ। ਇੱਕ ਮਹੀਨਾ ਦੋਸਤੋ ਜਮਾ ਬਲੈਕ ਐਚ ਐਫ ਚ ਆ ਗਈ, ਤੇ ਬੱਚੀ ਕੱਦ ਕੁੱਦ ਦੀ ਵਧੀਆ ਗਈ, ਤੇ ਬਾਈ ਕਹਿੰਦਾ ਪਹਿਲਣ ਨੇ ਦੁੱਧ ਵੀ ਇਹਨੇ ਚੰਗਾ ਪਾਇਆ।
ਤੋਰ ਦੇ ਖਾਲਸਾ। ਹਾਂ,
ਇਧਰ ਨੂੰ ਲੈ ਕੇ ਚੱਲ ਬਾਈ ਜੀ, ਇੱਧਰ ਨੂੰ ਲੈ ਚਲੋ। ਆਹ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਵੀਰੇ, ਕਲਰ ਬਲੈਕ ਚ ਆ ਗਈ ਜ਼ਿਆਦਾ, ਤੇ ਮਹੀਨੇ ਨੂੰ ਤਾਂ ਬਹੁਤ ਸੋਹਣਾ ਬਣ ਜਾਂਦਾ ਹੁੰਦਾ ਪਸ਼ੂ ਹਨਾ। ਦਿਨਾਂ ਤੇ ਆ ਕੇ ਇਹ ਐਚ ਐਫ ਤਾਂ ਐਨ ਆਹ ਦੇਖੋ ਲੈ, ਚੈੱਕ ਤੁਸੀਂ ਕਰ ਲਓ, ਕੋਲੇ ਆ ਜਿਓ, ਜਿਹੜਾ ਵੀ ਨਗ ਖਰੀਦਣਾ। ਮੋੜ ਲਿਆਓ ਜੀ। ਤੇ ਤਸੱਲੀ ਦੋਸਤੋ ਆਪਣੀ ਆਪ ਦੀ ਹੁੰਦੀ ਆ, ਆਪਾਂ ਕਹਿ ਦਿੰਦੇ ਹਨਾ। ਬੰਨ ਲਓ ਖਾਲਸਾ ਜੀ, ਲਿਆਓ ਲਿਆਓ। ਆਹ ਦੇਖੋ ਵੀਰੇ, ਹਾਈਟ ਦੀ ਵੀ ਚੰਗੀ ਹੈਗੀ।
ਬਹੁਤ ਕੁਆਲਿਟੀ ਵਾਲੀ ਵੱਛੀ ਆ ਬਾਈ।
ਹਾਂ, ਤੇ ਸੰਦੀਪ ਵੀਰੇ ਇਹਦਾ ਕੀ ਭਾਅ ਕਰ ਦਾਂਗਾ?
ਇਹਦਾ ਮੁੱਲ ਕਰਦੇ ਆ ਬਾਈ ਅਠਵੰਜਾ ਹਜ਼ਾਰ ਤੇ ਆਏ ਦਾ ਆਪਾਂ ਮਾਨ ਕਰ ਤਾਨ ਕਰ ਦਾਂਗੇ।
ਹੂੰ
ਅੱਜ ਦਾ ਰੇਟ ਆ ਬਾਈ, ਜਦੋਂ ਤਿਆਰ ਹੋ ਗਈ ਉਦੋਂ ਅਲੱਗ ਰੇਟ।
ਹਾਂ, ਉਦੋਂ ਤਾਂ ਅਲੱਗ ਹੋਊ ਬਿਲਕੁਲ ਵੀਰੇ।
ਹਾਂ, ਉਦੋਂ ਅਲੱਗ ਰੇਟ ਹੋਣਾ, ਅੱਜ ਦਾ ਰੇਟ ਆ
ਅੱਜ ਦੋਸਤੋ ਦੋ ਤਰੀਕ ਸੱਤਵੇਂ ਮਹੀਨੇ ਦਾ ਅੱਜ ਦਾ ਰੇਟ ਆ।
ਅੱਜ ਦਾ ਰੇਟ ਆ ਬਾਈ।
ਬਾਅਦ ਚੋਂ ਜਦੋਂ ਵੱਛੀ ਤੁਸੀਂ ਦਸ ਦਿਨਾਂ ਨੂੰ ਵੀਡੀਓ ਦੇਖ ਕੇ ਪੰਦਰਾਂ ਨੂੰ ਮੰਗੋ, ਤਿਆਰ ਹੋਈ ਦਾ ਹੋ ਜਾ ਭਾਅ ਹੋਊਗਾ।
ਉਹ ਜਿਹਾ ਭਾਅ ਹੋਊਗਾ ਬਾਈ।
ਤੇ ਆ ਬਾਈ ਦਾ ਉੱਤੇ ਬੋਰਡ ਦੇਖ ਲਓ ਚੱਲੀ ਜਾਂਦਾ, ਬਾਲਾ ਜੀ ਡੇਅਰੀ ਫਾਰਮ ਪਿੰਡ ਦਾਦੂ ਤੋਂ। ਤੇ ਮੁੱਲ ਇਹਦਾ ਕੀ ਆ ਬਾਈ?
ਮੁੱਲ ਤਾਂ ਅਠਵੰਜਾ ਹਜ਼ਾਰ ਕਰਦੇ ਆ ਬਾਈ, ਆਏ ਦਾ ਮਾਨ ਤਾਨ ਕਰ।
ਠੀਕ ਆ, ਅਠਵੰਜਾ ਹਜ਼ਾਰ ਮੁੱਲ ਆ, ਇਹਦੇ ਚੋਂ ਵੀ ਬਾਈ ਕਹਿੰਦਾ ਆਪਾਂ ਰਿਆਤ ਹੋਈ ਜਾਂਦੀ ਉਨੀ ਵੱਧ ਤੋਂ ਵੱਧ ਕਰ ਦਾਂਗੇ।
ਹਾਂ,
ਤੇ ਜਿਹੜੀ ਬਾਈ ਆ ਹੂੰ ਹੂੰ ਸਹੀ ਹੈ ਜੀ, ਸਹੀ ਆ।
ਬਾ ਕੋਈ ਥੋੜਾ ਬਹੁਤਾ ਮਾਨ ਤਾਨ ਹੋ ਜੂ ਬਾਈ। ਹਾਂ, ਇਹ ਬੰਦੇ ਦਾ ਮਾਨ।
ਆ ਆ ਗਈ ਫਰਾਂ।
ਇਹ ਬਾਈ ਦੰਦੋਂ ਹੈਗੇ ਦੋ ਦੰਦ, ਅੰਦਰ ਦੀ ਸਾਫ ਹੈ, ਟੀਕਾ ਆਪਾਂ ਭਰਵਾਇਆ ਹੋਇਆ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ।
ਇਹਦੇ ਛੱਬੀ ਦਿਨ ਟੀਕਾ ਲੱਗੇ ਨੂੰ ਹੋ ਗਏ, ਪਰ ਆਪਾਂ ਅੱਜ ਆ ਬੰਦਾ ਖਾਲੀ ਮੰਨ ਕੇ ਲਵੇ।
ਆਪਾਂ ਖਾਲੀ ਮੰਨ ਕੇ ਦੇਵਾਂਗੇ।
ਹਾਂ, ਆ ਖਾਲੀ ਮੰਨ ਕੇ ਦੇਵਾਂਗੇ ਬਾਈ,
ਛੱਬੀ ਅਠਾਈ ਦਿਨ ਬਾਈ ਕਹਿੰਦਾ ਟੀਕਾ ਲੱਗੇ ਨੂੰ ਹੋ ਗਏ, ਅੰਦਰੋਂ ਸਾਫਾ ਕੋਈ ਨਹੀਂ ਬਾਈ, ਤੁਰਨ ਨੂੰ ਰਹਿਣ ਦੇ ਕੋਈ।
ਅੰਦਰ ਦੀ ਆਪਣੀ ਜ਼ਿੰਮੇਵਾਰੀ ਹੈ, ਕੋਈ ਚੱਕਰ ਨਹੀਂ ਬਾਈ।
ਠੀਕ ਆ। ਤੇ ਸੰਦੀਪ ਇਹਦਾ ਕੀ ਭਾਅ ਰਹੂਗਾ?
ਇਹਦਾ ਮੁੱਲ ਕਰਦੇ ਆ ਬੱਤੀ ਹਜ਼ਾਰ ਬਾਈ, ਮੁੱਲ ਬੱਤੀ ਹਜ਼ਾਰ ਆ ਬਾਈ।
ਹੂੰ ਬਸ ਠੀਕ ਆ, ਬੱਤੀ ਹਜ਼ਾਰ ਇਹਦਾ ਐਚ ਐਫ ਦਾ, ਦੋ ਦੰਦ ਆ।
ਹਾਂ, ਦੋ ਦੰਦ ਆ ਬਾਈ ਰਜਨ ਨਾਲ। ਹਾਂ, ਹੁਣੀ ਚੱਕਿਆ, ਪਹਿਲਾਂ ਖੀਰੀ ਸੀਗੀ, ਹੁਣ ਦੋ ਦੰਦ ਹੋ ਗਈ ਬਾਈ ਇਹ।
ਠੀਕ ਆ, ਕੱਦ ਕੁੱਦ ਦੀ ਚੰਗੀ ਹੈਗੀ ਹਨਾ ਇਧਰ।
ਹਾਂ ਬਾਈ, ਬਹੁਤ ਚੰਗੀ ਗਾਂ ਦੀ ਆ ਵੀਰੇ। ਆਪਾਂ ਇਹ ਦੋਨੇ ਮਾਵਾਂ ਧੀਆਂ ਲਈਆਂ ਸੀਗੀਆਂ, ਗਾਂ ਆਪਾਂ ਵੇਚਤੀ ਬਾਈ ਇਹ।
ਹੂੰ ਆਹ ਦੇਖੋ ਓਏ, ਆਹ ਦੇਖੋ ਦੋਸਤੋ, ਕੱਦ ਦੀ ਵੱਛੀ ਚੰਗੀ ਆ ਗਈ, ਦੋ ਦੰਦ ਆ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਵਾਂਗੇ, ਟੀਕਾ ਭਰੇ ਨੂੰ ਹੋ ਗਏ ਪੱਚੀ ਛੱਬੀ ਦਿਨ।
ਹਾਂ, ਖਾਲੀ ਮੰਨ ਕੇ, ਐਵੇਂ ਝੂਠ ਨਹੀਂ ਮਾਰਦੇ, ਝੂਠ ਦਾ ਕੀ ਫਾਇਦਾ ਬਾਈ, ਦੋ ਦਿਨਾਂ ਨੂੰ ਗੱਲ ਦੇਣੀ ਆ ਜੀ।
ਠੀਕ ਆ ਵੀਰੇ, ਠੀਕ ਆ। ਤੇ ਲਾਸਟ ਤੇ ਆਇਆ, ਇਹ ਕਿੰਨੀ ਕੁ ਉਮਰ ਦੀ ਹੈ ਵੀਰੇ? ਛੋਟਾ ਜਿਹਾ ਇੱਕ ਸਿੰਗ ਆ ਹਨਾ ਇਹਦੇ ਸਾਈਡ।
ਹਾਂ, ਇਹਦੇ ਬਾਈ ਛੋਟੇ ਹੀ ਸਿੰਗ ਦੀ ਫੋਟ ਹੈ, ਠੀਕ ਹੈ, ਚਾਰ ਦੰਦ ਇਹਦੇ ਥਾਣਾ ਬਾਈ, ਕੋਈ ਫੋਟ ਛੋਟ ਕੁਛ ਨਹੀਂ।
ਹੂੰ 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 ਆਹ ਦੇਖੋ ਚਾਰ ਥਣ ਆ ਦੋਸਤੋ, ਕੋਈ ਐਕਸਟਰਾ ਥਣ ਨਹੀਂ ਹੈਗਾ ਹਨਾ ਵੀਰੇ।
ਆਹ ਦੇਖ ਲੈ ਬਾਈ। ਹਾਂ ਹਾਂ, ਇਹ ਹੈਗੀ ਹੈ ਬਾਈ ਦਸ ਕੁ ਮਹੀਨੇ, ਦਸ ਤੋਂ ਗਿਆਰਾਂ ਮਹੀਨਿਆਂ ਦੀ ਖੁੱਲੀ ਹੈ।
ਕਈ ਵਾਰੀ ਫੋਟੋ ਆਈ। ਹੂੰ ਦਸ ਤੋਂ ਗਿਆਰਾਂ ਮਹੀਨੇ, ਚੱਲ ਸਾਲ ਦੇ ਵਿੱਚ ਵਿੱਚ ਬੱਚੀ ਆ।
ਹਾਂ, ਸਾਲ ਦੇ ਵਿੱਚ ਮੰਨ ਕੇ ਲਓ ਬਾਈ।
ਹੂੰ ਤੇ ਕੀ ਭਾਅ ਦੀ ਰਹੂਗੀ?
ਗਿਆਰਾਂ ਹਜ਼ਾਰ ਰੁਪਏ ਰੇਟ ਆ ਬਾਈ। ਹਾਂ ਬਾਈ, ਹਾਂ,
ਗਿਆਰਾਂ ਹਜ਼ਾਰ ਰੇਟ ਆ। ਲੈ ਦੋਸਤੋ ਜਮਾ ਜਾਇਜ਼ ਭਾਅ ਚ ਬਾਈ ਕਹਿੰਦਾ ਗਿਆਰਾਂ ਹਜ਼ਾਰ ਦੀ ਆਪਾਂ ਆਹ ਵੱਛੀ ਦੇ ਦਾਂਗੇ। ਤੇ ਨਗ ਤੁਹਾਨੂੰ ਆਪਾਂ
ਜੇ ਬਾਈ ਦੋਨੇ ਵੱਛੀਆਂ ਕੋਈ ਬੰਦਾ ਵੀ ਲੈਂਦਾ, ਮੰਨ ਕੇ ਚੱਲ ਸੌ ਕਿਲੋਮੀਟਰ ਆਪਾਂ ਇਹਨਾਂ ਨੂੰ ਫ੍ਰੀ ਭੇਜ,
ਹਾਂ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੇਗਾ।
ਦੋਨੇ ਬੱਚੀਆਂ ਇਕੱਠੀਆਂ ਲੈਂਦਾ ਬੰਦਾ ਸੌ ਕਿਲੋਮੀਟਰ ਹੈ,
ਹਾਂ, ਕਿੰਨੇ ਦਾ, ਕਿੰਨੇ ਚ?
ਹਜ਼ਾਰ ਦਾ ਜੋੜਾ ਦੇ ਦਾਂਗੇ ਬਾਈ ਦੋਨਾਂ ਦਾ।
ਚਾਲੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੇ।
ਹਾਂ, ਫ੍ਰੀ ਆ, ਸਾਡੀ ਪਹੁੰਚ ਹੋਊਗੀ ਬਾਈ ਦੋਨੇ ਬੱਚੇ।
ਚਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਇੱਕ ਆਹ ਵੱਛੀ ਤੇ ਇੱਕ ਉਹ ਖੜੀ ਦੋ ਦੰਦ, ਮਹੀਨਾ ਕਹੇ ਟੀਕਾ ਭਰਾਈ ਨੂੰ ਹੋਇਆ, ਖਾਲੀ ਮੰਨ ਕੇ ਦੋਨੇ ਜੇ ਕਿਸੇ ਭਰਾ ਨੇ ਖਰੀਦਣਾ।
ਹਾਂ, ਇੱਕ ਉਹ ਬੱਚੀ। ਹਾਂ, ਅੰਦਰ ਦੀ ਸਾਫ ਆ ਬਾਈ, ਇਸ ਗੱਲ ਦੀ ਆਪਾਂ ਵਾਰੀ ਵਾਰੀ ਜ਼ਿੰਮੇਵਾਰੀ ਲੈਂਦੇ ਆ।
ਹੂੰ ਹੂੰ ਠੀਕ ਆ।
ਬਾਕੀ ਆਪਦੀ ਤਸੱਲੀ, ਕੋਈ ਡਾਕਟਰ ਲਿਆਓ, ਆਪਦੀ ਤਸੱਲੀ ਕਰਕੇ ਲਿਆਓ।
ਸੌ ਕਿਲੋਮੀਟਰ ਤੱਕ ਦਾਦੂ ਪਿੰਡ ਤੋਂ ਸਰਚ ਮਾਰ ਲਿਓ ਦੋਸਤੋ, ਘਰੇ ਆ ਜਾਣਗੀਆਂ, ਫੋਨ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਬਾਈਆਂ ਨੂੰ।